Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਹਿਮਾਚਲ ਤੇ ਪੰਜਾਬ ਨੂੰ ਲੈ ਕੇ ਕਈ ਘਟਨਾਵਾਂ ਸਾਹਮਣੇ ਆਈਆਂ ਤੇ ਉਸ ਤੋਂ ਬਾਅਦ ਲੋਕਾਂ ਨੇ ਬਹੁਤ ਨੈਗੇਟਿਵਿਟੀ ਫੈਲਾਈ। ਲੋਕ ਕਹਿਣ ਲੱਗ ਗਏ ਹਿਮਾਚਲ ਨਾ ਜਾਓ, ਕਸ਼ਮੀਰ ਘੁੰਮਣ ਚੱਲ ਜਾਓ। ਬਹੁਤ ਸਾਰੀਆਂ ਗੱਲਾਂ ਲੋਕਾਂ ਨੇ ਕਹੀਆਂ, ਆਪੋ ਆਪਣੇ ਹਿਸਾਬ ਕਿਤਾਬ ਦੇ ਨਾਲ, ਜਿੰਨਾ ਕੁ ਹਰੇਕ ਦਾ ਦਿਮਾਗ ਕੰਮ ਕਰਦਾ ਉਸ ਹਿਸਾਬ ਦੇ ਨਾਲ ਹਰੇਕ ਨੇ ਗੱਲਾਂ ਕਹੀਆਂ। ਪਰ ਭਾਈਚਾਰੇ ਦੇ ਹੱਕ ਦੇ ਵਿੱਚ ਸਾਨੂੰ ਹਮੇਸ਼ਾ ਬੋਲਣਾ ਚਾਹੀਦਾ ਹੈ, ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ। ਵੰਡੀਆਂ ਤਾਂ ਵੈਸੇ ਹੀ ਬਹੁਤ ਕੁਝ ਹੋ ਰਿਹਾ ਹੈਗਾ ਸੰਸਾਰ ਦੇ ਉੱਪਰ, ਵੰਡੀਆਂ ਤਾਂ ਆਪਣੇ ਆਪ ਪੈ ਜਾਂਦੀਆਂ, ਪਰ ਇਹ ਕਿਸੇ ਨੂੰ ਇਕੱਠੇ ਜੋੜਨ ਦਾ ਜਾਂ ਕਿਸੇ ਨੂੰ ਇਕੱਠੇ ਕਰਨ ਦਾ ਕੰਮ ਜਿਹੜਾ ਉਹ ਆਪਣੇ ਆਪ ਦੇ ਵਿੱਚ ਨਿਵੇਕਲਾ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਇੱਕ ਪਾਸੇ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਤਸਵੀਰ ਹੈ ਜਿੱਥੇ ਕੁਝ ਨਿਹੰਗ ਸਿੰਘ ਤੇ ਨਾਲ ਹੋਰ ਸਾਬਤ ਸੂਰਤ ਸਿੱਖ ਨੌਜਵਾਨ ਹਿਮਾਚਲ ਘੁੰਮਣ ਗਏ ਹੋਏ ਨੇ, ਧਰਮਸ਼ਾਲਾ ਦੇ ਵਿੱਚ ਉਹ ਗਏ ਹੋਏ ਨੇ। ਉਹਨਾਂ ਨੇ ਬਹੁਤ ਸਾਰਾ ਹੋਰ ਵੀ ਜਿਹੜਾ ਏਰੀਆ ਘੁੰਮਿਆ ਤੇ ਉਸ ਤੋਂ ਬਾਅਦ ਉਹ ਇੱਕ ਵੀਡੀਓ ਸਾਂਝੀ ਕਰਦੇ ਨੇ ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਪਸੀ ਸਾਂਝੀਵਾਲਤਾ ਕਾਇਮ ਰੱਖੋ, ਨਾ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਓ, ਨਾ ਸੋਸ਼ਲ ਮੀਡੀਆ ਦੇ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਓ, ਕਿਉਂਕਿ ਨੈਗੇਟਿਵਿਟੀ ਤਾਂ ਬਹੁਤ ਜ਼ਿਆਦਾ ਫੈਲਦੀ ਆ। ਪਰ ਦੋਸਤੋ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ ਇਸ ਖਬਰ ਨੂੰ, ਜੋ ਜੋ ਦੇਖ ਰਿਹਾ ਹੋਏਗਾ ਚੰਗੀਆਂ ਚੀਜ਼ਾਂ ਸ਼ੇਅਰ ਕਰ ਦਿਆ ਕਰੋ ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਪੋਜ਼ਿਟਿਵ ਚੀਜ਼ਾਂ ਜਾਣ। ਨੈਗੇਟਿਵਿਟੀ ਤਾਂ ਵੈਸੇ ਹੀ ਸੰਸਾਰ ਦੇ ਉੱਪਰ ਬਹੁਤ ਫੈਲੀ ਹੋਈ ਹੈ, ਹਰੇਕ ਬੰਦੇ ਟੈਨਸ਼ਨ ਦਾ ਸ਼ਿਕਾਰ ਹੈ, ਪਰ ਦੂਜੇ ਪਾਸੇ ਜੇ ਤੁਸੀਂ ਪੋਜ਼ਿਟਿਵ ਚੀਜ਼ਾਂ ਸ਼ੇਅਰ ਕਰੋਗੇ ਤਾਂ ਸੰਸਾਰ ਨੂੰ ਇੱਕ ਚੰਗਾ ਮੈਸੇਜ ਮਿਲੇਗਾ। ਤਾਂ ਇਹਨਾਂ ਨੇ ਕਿਹਾ ਕਿ ਹਿਮਾਚਲ ਤੇ ਪੰਜਾਬ ਦੋਨੇ ਜਿਹੜਾ ਸਾਂਝੀਵਾਲਤਾ ਦਾ ਸੰਦੇਸ਼ ਤੁਸੀਂ ਜ਼ਰੂਰ ਦਿਆ ਕਰੋ, ਕਿਉਂਕਿ ਹਿਮਾਚਲ ਦੇ ਵਿੱਚ ਕੁਝ ਵੀ ਐਦਾਂ ਦਾ ਨਹੀਂ ਹੋ ਰਿਹਾ ਜੋ ਕੁਝ ਫੈਲਾਇਆ ਜਾ ਰਿਹਾ ਸੀ। ਤਾਂ ਇਹ ਨੌਜਵਾਨ ਇਹ ਵੀ ਗੱਲ ਕਹਿ ਰਹੇ ਨੇ ਕਿ ਸ਼ਰਾਰਤੀ ਅਨਸਰ ਨੇ। ਬਾਕੀ ਗੱਲ ਕੀ ਕਹਿ ਰਹੇ ਨੇ ਤੁਸੀਂ ਆਪ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 20/6/2024। ਅਸੀਂ 3-4 ਦਿਨ ਪਹਿਲਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਦੇਖ ਰਹੇ ਹਾਂ ਵੀ ਹਿਮਾਚਲ ਦੇ ਵਿੱਚ ਜਿਹੜੇ ਪੰਜਾਬੀ ਲੋਕ ਘੁੰਮਣ ਫਿਰਨ ਆ ਰਹੇ ਆ, ਉਹਨਾਂ ਦੀਆਂ ਕੋਈ ਗੱਡੀਆਂ ਭੰਨ ਰਹੇ ਆ, ਰੋਕ ਕੇ ਲੜਾਈ ਝਗੜਾ ਹੋ ਰਿਹਾ ਆ ਤੇ ਉਹਨਾਂ ਨਾਲ ਧੱਕਾ ਕਰ ਰਹੇ। ਬਹੁਤ ਵੱਡੇ ਪੱਧਰ ਤੇ ਇਹ ਮਸਲਾ ਪੰਜਾਬ ਦੇ ਸੋਸ਼ਲ ਮੀਡੀਆ ਸਾਈਟਾਂ ਤੇ ਦੇਖਣ ਨੂੰ ਮਿਲ ਰਿਹਾ, ਚੈਨਲਾਂ ਪਰ ਵੀ ਖਬਰ ਚੱਲਦੀ ਹੈ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਕੁਝ ਸਿੰਘ ਅੱਜ ਹਿਮਾਚਲ ਆਏ ਆ। ਅੱਜ ਆਪਾਂ ਧਰਮਸ਼ਾਲਾ ਇੱਥੇ ਖੜੇ ਆ, ਰਾਸਤੇ ਵਿੱਚ ਆਏ ਆ, ਇੱਥੇ ਘੁੰਮੇ ਫਿਰੇ ਆ, ਸਾਨੂੰ ਇਦਾਂ ਦਾ ਕੋਈ ਮਾਹੌਲ ਦੇਖਣ ਨੂੰ ਨਹੀਂ ਮਿਲਿਆ, ਕੋਈ ਇਦਾਂ ਦੀ ਹਰਕਤ ਨਹੀਂ ਦੇਖੀ। ਇੱਥੇ ਦੇ ਲੋਕਾਂ ਨੇ ਚੰਗਾ ਬਿਹੇਵ ਕੀਤਾ, ਆਉਂਦੇ ਜਾਂਦੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਕੋਈ ਇਦਾਂ ਦੀ ਘਟਨਾ ਹੈ ਨਹੀਂ ਗੀ ਜੋ ਸਾਡੀ ਨਜ਼ਰ 'ਚ ਹੋਵੇ। ਪਰ ਫਿਰ ਵੀ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਝੂਠ ਨਹੀਂ ਹੈਗਾ, ਇਹ ਹੋ ਰਿਹਾ ਹੈ, ਕਿਤੇ ਕਿਤੇ ਘਟਨਾਵਾਂ ਹੋ ਰਹੀਆਂ। ਉਹਦੇ ਵਿੱਚ ਜੋ ਆਪਾਂ ਸੋਚਦੇ ਆ, ਉਹਦੇ ਵਿੱਚ ਮੈਨੂੰ ਲੱਗਦਾ ਕਿ ਥੋੜਾ ਹਿੱਸਾ ਜਿਹੜਾ ਕੁਝ ਰਾਜਨੀਤਿਕ ਲੋਕਾਂ ਦੇ ਪ੍ਰਭਾਵ 'ਚ ਹੈ, ਕੁਝ ਬੰਦੇ ਜਿਹੜੇ ਉਹਨਾਂ ਦੀ ਸ਼ਹਿ ਦੇ ਵਿੱਚ ਹੈ, ਉਹੀ ਇਸ ਮਸਲੇ ਨੂੰ ਜ਼ਿਆਦਾ ਉਛਾਲ ਰਹੇ ਆ ਤੇ ਉਹੀ ਇਹ ਘਟਨਾਵਾਂ ਨੂੰ ਪਹਿਲ ਦੇ ਰਹੇ ਆ, ਉਹਨਾਂ ਦੇ ਕਰਕੇ ਹੀ ਇਹ ਘਟਨਾਵਾਂ ਹੋ ਰਹੀਆਂ। ਪਰ ਇਹਦਾ ਅਸਰ ਹੈ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲੂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਇਹ ਮਸਲਾ ਸੋਲਵ ਨਾ ਹੋਇਆ। ਬਹੁਤ ਪੰਜਾਬੀ ਹੈ ਜਿਹੜੇ ਹਿਮਾਚਲ ਦੇ ਵਿੱਚ ਰਹਿੰਦੇ ਆ ਤੇ ਬਹੁਤ ਹਿਮਾਚਲ ਦੇ ਲੋਕ ਹੈ ਜਿਹੜੇ ਪੰਜਾਬ ਦੇ ਵਿੱਚ ਨੌਕਰੀਆਂ ਕਰਦੇ ਆ, ਕਾਲਜਾਂ 'ਚ ਪੜ੍ਹਦੇ ਆ, ਸਟੂਡੈਂਟ ਰਹਿੰਦੇ ਆ। ਸ਼ਰਾਰਤੀ ਅਨਸਰ ਦੋਨੋਂ ਪਾਸੇ ਹੁੰਦੇ ਆ। ਜੇ ਹਿਮਾਚਲ ਦੇ ਕੁਝ ਬੁਰੇ ਬੰਦੇ ਇਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕੁਝ ਸ਼ਰਾਰਤੀ ਅਨਸਰ ਉੱਥੇ ਦੇ ਹਿਮਾਚਲ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ, ਉਹਦੇ ਨਾਲ ਇਹ ਮਸਲਾ ਵੱਡਾ ਹੋ ਜਾਣਾ। ਆਪਾਂ ਹਿਮਾਚਲ ਦੇ ਚੰਗੇ ਲੋਕਾਂ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਉਹ ਬੁਰੇ ਲੋਕਾਂ ਨੂੰ, ਜਿਹੜੇ ਬਹੁਤ ਘੱਟ ਗਿਣਤੀ 'ਚ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਨੱਥ ਪਾਉਣ, ਤਾਂ ਜੋ ਇਹ ਇੱਕ ਜੋ ਪਹਿਲਾਂ ਤੋਂ ਚੱਲ ਆ ਰਹੇ ਲੋਕ ਆ ਆਪਣੇ, ਅੱਜ ਨਹੀਂ ਆਏ, ਪਹਿਲੀ ਵਾਰ ਥੋੜੀ ਹਿਮਾਚਲ 'ਚ ਘੁੰਮਣ ਆਏ ਆ, ਬਹੁਤ ਸਾਲਾਂ ਤੋਂ ਆ ਰਹੇ ਆ, ਅੱਗੇ ਵੀ ਆਣਾ ਆ। ਇਹ ਪੰਜਾਬ ਦਾ ਹਿੱਸਾ ਰਿਹਾ ਆ, ਬਹੁਤ ਵੱਡੇ ਪੱਧਰ ਤੇ ਇਕੱਠੇ ਰਹੇ ਆ। ਕੁਝ ਗੱਲਾਂ 'ਚ ਨਹੀਂ ਸਹਿਮਤੀਆਂ ਹੈਗੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਇੱਥੇ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨ ਕਰੋ। ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ, ਨਹੀਂ ਤਾਂ ਇਹਦਾ ਜਿਹੜਾ ਸਿੱਟਾ ਆ, ਇਹ ਦੋਵੇਂ ਪਾਸੇ ਰਾਜਨੀਤਿਕ ਲੋਕਾਂ ਦੀ ਸ਼ਹਿ ਤੇ ਇਹਦਾ ਬਹੁਤ ਬੁਰਾ ਅਸਰ ਪੈਣਾ ਹੈ। ਅਸੀਂ ਇਹਦੇ ਵਿੱਚ ਸਾਡੇ ਨਾਲ ਮਿਸਲ ਸਤਲੁਜ ਤੋਂ ਵੀਰ ਤੇਜੀ ਬਾਂਗਟ ਤੇ ਜਥੇਦਾਰ ਸਤਨਾਮ ਸਿੰਘ ਭਾਰਾਪੁਰ, ਜਥੇਦਾਰ ਸਤਨਾਮ ਸਿੰਘ ਮੀਰੀ ਪੀਰੀ ਸੇਵਾਦਾਰ, ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।